ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਣੇ ਹੁਣ ਪੰਜਾਬ ਦੇ ਵਿੱਚ ਜਿਹੜਾ ਸਪਰੇਹਾਂ ਦਾ ਜ਼ੋਰ ਆ, ਜਿਹੜਾ ਪੂਰਾ ਜ਼ੋਰ ਸ਼ੋਰ ਨਾਲ ਸਪਰੇਹਾਂ ਦਾ ਕੰਮ ਜਿਹੜਾ ਚੱਲ ਰਿਹਾ। ਤੇ ਕਿਸਾਨ ਵੀਰੋ, ਹੁਣ ਸਪਰੇਹਾਂ ਕਿਸਾਨ ਵੀਰ ਕਰ ਰਹੇ ਨੇਗੇ ਸੁੰਡੀ ਤੋਂ, ਉੱਲੀ ਤੋਂ, ਤੇਲੇ ਤੋਂ। ਤੇ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਕਈਆਂ ਦਾ ਸਵਾਲ ਹੁਣ ਆਉਂਦੇ ਨੇਗੇ, ਵੀਰੇ ਅਸੀਂ ਕਿਹੜੀ ਸਪਰੇਅ ਕਰੀਏ, ਕਿਹੜਾ ਟੈਕਨੀਕਲ ਵਰਤੀਏ, ਕਿੰਨਾ ਉਹਦੀ ਡੋਜ਼ ਪਾਈਏ। ਤੇ ਪਹਿਲੀ ਗੱਲ ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਵੀ ਜਿਹੜੀ ਡੋਜ਼ ਹੁੰਦੀ ਹੈਗੀ, ਇਹ ਅਲੱਗ-ਅਲੱਗ ਟੈਕਨੀਕਲਾਂ ਦੀ ਅਲੱਗ-ਅਲੱਗ ਡੋਜ਼ ਆ ਸਾਰਿਆਂ ਦੀ। ਪਹਿਲੇ ਨੰਬਰ ਤੇ ਤਾਂ ਕਿਸਾਨ ਵੀਰੋ ਤੁਸੀਂ ਇਹ ਚੈੱਕ ਕਰੋ ਵੀ ਤੁਹਾਡੇ ਖੇਤ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਤਾਂ ਨਹੀਂ, ਵੀ ਸੁੰਡੀ ਦਾ ਅਟੈਕ ਆਇਆ ਤਾਂ ਨਹੀਂ ਹੈਗਾ। ਜਿੱਦਾਂ ਹੁਣ ਕਿਸਾਨ ਵੀਰੋ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਝੋਨਾ ਤਕਰੀਬਨ ਇਹ 22-23 ਦਿਨ ਦਾ, 25 ਕੁ ਦਿਨ ਦੇ ਤਕਰੀਬਨ ਹੋ ਗਿਆ ਇਹ। ਤੇ ਇਹ ਨਾ ਵੀਰੇ ਯੂਰੀਏ ਇਹਦੇ 'ਚ, ਇਹਦੇ ਆਪਣੇ ਤਿੰਨ ਗੱਟੇ ਲਾ ਚੁੱਕੇ ਆ ਇਹਦੇ 'ਚ, ਤੇ ਹੁਣ ਇਹਦਾ ਯੂਰੀਆ ਬੰਦ ਆ, ਕਿਉਂਕਿ ਪਹਿਲਾਂ ਆਪਣੀ ਸਲਾਹ ਸੀਗੀ ਵੀ ਆਪਾਂ ਇਹਦੇ 'ਚ ਇੱਕ ਗੱਟਾ ਪਾ ਦਾਂਗੇ, ਪਰ ਆਪਾਂ ਵੀਰੇ ਯੂਰੀਆ ਇਹਦੇ 'ਚ ਬੰਦ ਕਰਤਾ, ਕਿਉਂਕਿ ਝੋਨੇ ਨੇ ਗਰੋਥ ਬਹੁਤ ਸੋਹਣੀ ਕਰੀ ਹੈ ਤੇ ਮੌਸਮ ਅਨੁਕੂਲ ਹੋਣ ਕਰਕੇ ਝੋਨੇ ਦੇ ਵਿੱਚ ਵੀਰੇ ਜਿਹੜਾ ਪੱਤਾ ਲਪੇਟ ਸੁੰਡੀ ਦਾ ਅਟੈਕ ਆ ਜਿਹੜਾ ਹੋਣ ਲੱਗ ਗਿਆ। ਤੇ ਇਹਦੇ ਕਰਕੇ ਕਿਸਾਨ ਵੀਰੋ ਆਪਾਂ PR 126 'ਚ ਨਾ ਹੁਣ ਅੱਜ ਸਪਰੇਅ ਕਰਵਾ ਦਿੱਤੀ ਆਪਾਂ ਨੇ ਐਮਾਮੈਕਟਨ ਬੈਂਜੋਏਟ ਦੀ 1.9। ਆਪਾਂ ਵੀਰੇ ਉਹੀ ਦਵਾਈ ਵਰਤਦੇ, ਆਪਾਂ ਨੂੰ ਬਹੁਤ ਸਾਲ ਹੋ ਗਏ, ਤਕਰੀਬਨ 3 ਸਾਲ ਹੋ ਗਏ ਆਪਾਂ ਨੂੰ ਵੀਰੇ। ਬਹੁਤ ਸੋਹਣੇ ਰਿਜ਼ਲਟ ਨੇ ਤੇ ਬਹੁਤ ਸੋਹਣਾ ਉਹ ਜਿਹੜੀ ਦਵਾਈ ਆ ਉਹ ਕੰਮ ਕਰਦੀ ਆ। ਤੇ ਹੁਣ ਗੱਲ ਕਰਦੇ ਹਾਂ ਵੀਰੇ ਆਪਾਂ ਟੈਕਨੀਕਲਾਂ ਦੀ। ਪਹਿਲੀ ਗੱਲ ਤਾਂ ਵੀਰੇ ਤੁਸੀਂ ਆਪਣੇ ਖੇਤ ਦੇ ਵਿੱਚ ਇੱਦਾਂ ਪ੍ਰੋਬਲਮ ਚੈੱਕ ਕਰੋ ਵੀ ਤੁਹਾਡੇ ਖੇਤ ਦੇ ਵਿੱਚ ਪ੍ਰੋਬਲਮ ਤਾਂ ਨਹੀਂ ਕੋਈ ਹੈਗੀ, ਵੀ ਕੀ ਤੁਹਾਡੇ ਖੇਤ ਦੇ ਵਿੱਚ ਸੁੰਡੀ ਹੈਗੀ ਆ ਜਾਂ ਨਾ। ਜੇ ਸੇਫਟੀ ਲਈ ਕਰਨੀ ਚਾਹੁੰਦੇ ਹੋ ਵੀਰੇ, ਫਿਰ ਤੁਸੀਂ ਸਿਸਟੈਮਿਕ ਦਵਾਈ ਆ ਜਿਹੜੀ ਵਰਤ ਲਓ ਤੇ ਉਹ ਰਿਜ਼ਲਟ ਆ ਜਿਹੜਾ ਲੰਬਾ ਰੱਖ ਜੂਗੀ। ਤੇ ਬਾਕੀ ਵੀਰੇ ਜੇ ਤੁਸੀਂ ਮੰਨ ਕੇ ਚਲੋ ਆਪਣੇ ਖੇਤ ਦੇ ਵਿੱਚ ਹੁਣ ਤੁਹਾਨੂੰ ਲੱਗਦਾ ਵੀ ਪ੍ਰੋਬਲਮ ਆ ਗਈ ਉੱਲੀ ਵਗੈਰਾ ਦੀ, ਤਾਂ ਤੁਸੀਂ ਵੀਰੇ ਵਧੀਆ ਦਵਾਈ ਜਿਵੇਂ ਕਸਟੂਡੀਆ ਦਾ ਸਾਲਟ ਵਰਤ ਲਓ, ਕਸਟੂਡੀਆ ਬਾਈ ਨੇਮ ਵੀ ਵਰਤ ਸਕਦੇ ਹੋ, amistar top ਵੀ ਵਰਤ ਸਕਦੇ ਹੋ। ਕਸਟੂਡੀਆ ਵੀਰੇ ਤੁਹਾਡੀ 4 ਤੋਂ 5 ਕਿੱਲਿਆਂ ਦੇ ਵਿੱਚ ਪੈ ਸਕਦੀ ਹੈ ਤੇ amistar top ਵੀਰੇ 5 ਕਿੱਲਿਆਂ ਦੇ ਵਿੱਚ ਪਊਗੀ 1 ਲੀਟਰ, ਤੇ ਕਸਟੂਡੀਆ 4 ਕਿੱਲਿਆਂ ਦੇ ਵਿੱਚ ਵੀ ਤੁਸੀਂ ਲੀਟਰ ਪਾ ਸਕਦੇ ਹੋ। ਨੈਟੀਵੋ ਦੀ ਜਿਹੜੀ ਵੀਰੇ ਡੋਜ਼ ਆ ਆਪਣੀ 80 ਤੋਂ ਲੈ ਕੇ 120 ਗ੍ਰਾਮ ਤੱਕ ਪਾ ਸਕਦੇ ਹੋ। ਬਹੁਤ ਸੋਹਣੇ ਰਿਜ਼ਲਟ ਨੇ ਵੀਰੇ ਦਵਾਈਆਂ ਦੇ। ਤੇ ਬਾਕੀ ਵੀਰੇ ਹੋਰ ਵੀ ਤੁਸੀਂ ਮੰਨ ਲਓ ਕਿ ਸਟ੍ਰੋਬਿਨ ਜਾਂ ਜੋਲ ਗਰੁੱਪ ਦੇ ਵਿੱਚੋਂ ਕੋਈ ਵੀ ਜਿਹੜਾ ਡਬਲ ਕੰਬੀਨੇਸ਼ਨ ਵਾਲਾ ਗਰੁੱਪ ਆ, ਉਹ ਤੁਸੀਂ ਯੂਜ਼ ਕਰ ਸਕਦੇ ਹੋ।
ਤੇ ਉੱਲੀ ਨਾਸ਼ਕਾਂ ਦੇ ਵਿੱਚ ਵੀਰੇ, ਕੀਟਨਾਸ਼ਕਾਂ ਦੇ ਵਿੱਚ ਵੀਰੇ ਤੁਸੀਂ ਦੇਖੋ ਵੀ ਜੇ ਤੁਹਾਡੇ ਖੇਤ ਦੇ ਵਿੱਚ ਸੁੰਡੀ ਦਾ ਅਟੈਕ ਆ ਤਾਂ ਤੁਸੀਂ ਵੀਰੇ ਚਾਹੇ ਫੇਮ ਕਰ ਲਓ ਤੇ ਬਾਕੀ ਵੀਰੇ ਕੋਰਾਜਨ ਕਰ ਸਕਦੇ ਹੋ, ਉਹਦੇ ਵੀ ਰਿਜ਼ਲਟ ਪੂਰੇ ਵਧੀਆ ਨੇ। ਲਿਕੁਇਡ ਪ੍ਰੋਕਲੇਮ ਵੀ ਕਰ ਸਕਦੇ ਹੋਗੇ ਵੀਰੇ, ਟਕੂਮੀ ਵਰਤ ਸਕਦੇ ਹੋ। ਤੇ ਇਹ ਵਧੀਆ ਵੀਰੇ ਸਸਤੀਆਂ ਦਵਾਈਆਂ ਨੇ, ਠੀਕ ਨੇ, ਰਿਜ਼ਲਟ ਬਹੁਤ ਵਧੀਆ ਨੇ ਇਹਨਾਂ ਦੇ, ਹਰ ਇੱਕ ਸਾਲ ਆਪਾਂ ਵਰਤਦੇ ਹਾਂ। ਤੇ ਅੱਗੇ ਆਂਦੀ ਵੀਰੇ ਤੇਲੇ ਵਾਲੀ। ਤੇਲੇ ਦਾ ਵੀਰੇ ਤੁਸੀਂ ਅਟੈਕ ਹੁਣ ਲਾਜ਼ਮੀ ਰੋਕੋ, ਕਿਉਂਕਿ ਬਹੁਤ ਜ਼ਿਆਦਾ ਬੌਣੇ ਬੂਝੇ ਦੀ ਇਸ ਸਾਲ ਸਮੱਸਿਆ ਆਈ ਹੋਈ ਆ। ਉਹਦੇ ਕਰਕੇ ਤੇਲੇ ਦਾ ਅਟੈਕ ਰੋਕਣ ਲਈ ਵੀਰੇ ਆਪਾਂ ਤੁਸੀਂ ਇਹ ਜਿਹੜਾ ਆਪਣੇ ਦੋ ਤਿੰਨ ਦਵਾਈਆਂ ਮੇਨ ਆਉਂਦੀਆਂ ਨੇ, ਪੈਕਸਾਲੋਨ ਤਾਂ ਚਲੋ ਜ਼ਿਆਦਾ ਮਹਿੰਗੀ ਆ, ਤੇ ਬਾਕੀ ਵੀਰੇ ਤੁਸੀਂ ਚੈਸ ਤੇ ਓਸ਼ੀਨ ਬਾਏ ਨੇਮ ਜਾਂ ਤੁਸੀਂ ਇਹਨਾਂ ਦਾ ਸਾਲਟ ਲਿਆ ਕੇ ਕਰ ਸਕਦੇ ਹੋ, ਇਹਨਾਂ ਦੇ ਰਿਜ਼ਲਟ ਤੁਹਾਨੂੰ ਪੂਰੇ ਵਧੀਆ ਮਿਲਣਗੇ। ਕਿਉਂਕਿ ਤੇਲੇ ਦਾ ਅਟੈਕ ਵੀਰੇ ਆਪਾਂ ਨੂੰ ਰੋਕਣਾ ਪਊਗਾ ਹੁਣ। ਤੇ ਝੋਨੇ 'ਚ ਯੂਰੀਆ ਵਗੈਰਾ ਜਿੱਥੇ ਜ਼ਿਆਦਾ ਹੋਇਆ, ਤੇਲੇ ਦਾ ਅਟੈਕ ਉੱਥੇ ਲਾਜ਼ਮੀ ਆਉਣਾ ਹੀ ਆਉਣਾ ਗਾ। ਤੇ ਇੱਕ ਵੀਰੇ ਤੁਹਾਡੇ ਨਾਲ ਹੋਰ ਮੈਂ ਗੱਲਬਾਤ ਸਾਂਝੀ ਕਰਨਾ ਚਾਹੁੰਦਾ, ਉਹਦੇ ਤੇ ਆਪਾਂ ਵੀਰੇ ਵੀਡੀਓ ਵੀ ਜ਼ਰੂਰ ਪਾਵਾਂਗੇ BLV ਦੀ। ਜੇ ਤੁਹਾਨੂੰ ਲੱਗਦਾ ਵੀਰੇ ਤੁਹਾਡੇ ਖੇਤ ਦੇ ਵਿੱਚ ਉੱਪਰੋਂ ਮੰਨ ਕੇ ਚਲੋ ਪੱਤੇ ਮੱਚ ਕੇ ਨੀਚੇ ਨੂੰ ਆ ਰਹੇ ਨੇ, ਪੀਲੇ ਰੰਗ ਦਾ ਚਮਕਾਰਾ ਤੁਹਾਡੇ ਖੇਤ ਦੇ ਵਿੱਚ ਦਿਖ ਰਿਹਾ, ਤਾਂ ਤੁਸੀਂ ਵੀਰੇ ਚੁੱਪ ਕਰਕੇ copper sulphate 500 gram, copper oxychloride ਕਹਿ ਸਕਦੇ ਹਾਂ ਆਪਾਂ, ਚਾਹੇ ਤੁਸੀਂ ਵੀਰੇ ਕਾਪਰ ਹਾਈਡਰੋਕਸਾਈਡ 500-500 ਗ੍ਰਾਮ, ਇਹਨਾਂ ਦੋਨਾਂ ਦੀ ਡੋਜ਼ ਲੈ ਕੇ ਨਾਲ ਤੁਸੀਂ ਵੀਰੇ ਸਟ੍ਰੈਪਟੋ ਦੀਆਂ ਦੋ ਪੁੜੀਆਂ ਪਾ ਕੇ ਸਪਰੇਅ ਕਰ ਦਿਓ, ਤੁਹਾਨੂੰ ਰਿਜ਼ਲਟ ਮਿਲ ਜੂਗਾ, ਤੁਹਾਡੀ BLV ਉੱਥੇ ਕੰਟਰੋਲ ਹੋ ਜੂਗੀ। ਨਹੀਂ ਵੀਰੇ ਤੁਹਾਡਾ ਉਹ 70% ਤੱਕ ਝਾੜ ਆ ਜਿਹੜਾ ਘਟਾ ਸਕਦੀ ਆ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਹੈ, ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।